ਸਾਨੂੰ ਉਮੀਦ ਨਹੀਂ ਸੀ ਵੀ ਏਡੀ ਵੱਡੀ ਮਾਰਕਾ ਮਾਰੂਗਾ ਇਹ। ਉਹ ਘਾਟਾ ਤਾਂ ਪੂਰਾ ਹੀ ਨਹੀਂ ਹੋ ਸਕਦਾ।
ਘਾਟਾ ਤਾਂ ਬਹੁਤ
ਸ਼ਾਂਤੀ ਤਾਂ ਹੁੰਦੀ ਹੈ ਵੀ ਲੈ ਭਾਈ ਚਲੋ ਨਗ ਤਾਂ ਪੂਰਾ ਹੋਇਆ।
ਖੁਸ਼ੀ ਹੋਈ ਹੈ ਜੀ, ਸਾਵਾਂ ਹੀ ਉਹੀ ਆ ਗਿਆ, ਚਿਹਰਾ ਜਮਾ ਉਹਦੇ ਵਰਗੇ। ਮੇਰੀ ਭੈਣ ਦਾ ਪੋਤਰਾ ਸੀ ਜੀ।
ਤੇ ਇੱਥੇ ਜਦੋਂ ਉਹ ਛੋਟਾ ਜਿਹਾ ਹੁੰਦਾ ਆਇਆ ਸੀਗਾ, ਕਿਹਦੇ ਵਿਆਹ 'ਚ ਸਰਬਾਲਾ ਬਣਿਆ ਸੀ?
ਹਾਂਜੀ, ਬਲਜਿੰਦਰ ਦੇ ਵਿਆਹ 'ਚ।
ਬਲਜਿੰਦਰ ਕੌਣ ਹੈ?
ਉਹੀ ਗਾਉਣੇ ਨੂੰ ਬਲਜਿੰਦਰ ਕਹਿੰਦੇ ਆ।
ਅੱਛਾ, ਤੁਹਾਡਾ ਕੀ ਹੈ?
ਮੇਰਾ ਮੁੰਡਾ ਹੈ ਜੀ, ਬੇਟਾ।
ਤੁਹਾਡਾ ਬੇਟਾ ਹੈ।
ਬੇਟਾ ਜੀ।
ਤੇ ਸਿੱਧੂ ਮੂਸੇਵਾਲੇ ਨੂੰ ਕਿਵੇਂ ਦੇਖਦੇ ਸੀ ਤੁਸੀਂ?
ਬਹੁਤ ਚਾਅ ਨਾਲ ਦੇਖਦੇ ਸੀ ਜੀ, ਮਸਾਂ ਹੀ ਸੀ ਸਾਨੂੰ ਤਾਂ।
ਤੇ ਜਦੋਂ ਉਹ ਸਟਾਰ ਬਣ ਗਿਆ ਸੀ, ਤੁਹਾਨੂੰ ਐਂ ਲੱਗਿਆ ਵੀ ਉਹ ਸਾਨੂੰ ਭੁੱਲ ਤਾਂ ਨਹੀਂ ਗਿਆ ਗਾ?
ਹਾਂਜੀ। ਨਹੀਂ ਜੀ, ਨਹੀਂ ਭੁੱਲਿਆ, ਮਿਲ ਕੇ ਗਿਆ ਕੇ ਸਾਨੂੰ ਦੋ ਵਾਰੀ ਆਇਆ ਸਾਡੇ ਕੋਲ ਵੜ ਕੇ।
ਅੱਛਾ, ਅੱਜ ਪਰਮਾਤਮਾ ਨੇ ਫੇਰ ਜਿਹੜੀ ਬਾਂਹ ਫੜੀ ਹੈ ਉਸ ਪਰਿਵਾਰ ਦੀ, ਤੇ ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ ਤੁਸੀਂ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਬਹੁਤ ਖੁਸ਼ੀ ਹੋਈ ਹੈ ਜੀ, ਸਾਵਾਂ ਹੀ ਉਹੀ ਆ ਗਿਆ, ਚਿਹਰਾ ਜਮਾ ਉਹਦੇ ਵਰਗੇ। ਭੈਣ ਮੇਰੀ ਮੁੱਕ ਗਈ ਸੀ ਉਦੋਂ, ਇਹ ਦਾਦੀ ਇਹਦੀ ਸਿੱਧੂ ਦੀ, ਇਹ ਮੁੱਕ ਗਈ ਸੀ।
ਅੱਛਾ। ਅੱਛਾ।
ਹਾਂ, ਇਹ ਮੁੰਡੇ ਵਰਤਦੇ ਸੀ ਸਾਡੇ ਨਾਲ, ਪੂਰਾ ਆਉਂਦੇ ਜਾਂਦੇ ਸੀ।
ਤੇ ਅਕਸਰ ਹੀ ਸਿੱਧੂ ਆਉਂਦਾ ਜਾਂਦਾ ਰਹਿੰਦਾ ਸੀਗਾ ਇੱਥੇ ਤੁਹਾਡੇ?
ਹਾਂਜੀ ਹਾਂਜੀ, ਆਉਂਦਾ ਸੀ।
ਤੇ ਕਦੇ ਕੋਈ ਤੁਹਾਨੂੰ ਐਂ ਲੱਗਿਆ ਹੋਵੇ ਵੀ ਉਹ ਬਹੁਤ ਵੱਡਾ ਕਲਾਕਾਰ ਬਣ ਗਿਆ ਤੇ ਆਪਦੇ ਮਾਂ ਪਿਓ ਜਾਂ ਆਪਦੇ ਰਿਸ਼ਤੇਦਾਰਾਂ ਨੂੰ ਭੁੱਲ ਗਿਆ ਹੋਵੇ?
ਨਹੀਂ ਭੁੱਲਿਆ, ਨਹੀਂ ਭੁੱਲਿਆ ਜੀ, ਸਮਝਦਾ ਰਿਹਾ ਸਾਨੂੰ ਉਹ।
ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਸੀ ਤੁਹਾਨੂੰ?
ਬਹੁਤ ਹੁੰਦਾ ਸੀ ਜੀ, ਬਹੁਤ ਜ਼ਿਆਦਾ। ਅਸੀਂ ਆਸੇ ਪਾਸਿਆਂ ਦੇ ਆ ਕੇ ਪੁੱਛਦੇ ਸੀ, ਭਾਈ ਤੁਹਾਡਾ ਰਿਸ਼ਤੇਦਾਰ ਹੈ, ਕਿਤੇ ਮਿਲਣ ਜਾਣਾ ਨਾਲ ਲੈ ਕੇ ਜਾਂਦੇ ਉਹਨੂੰ, ਕਿਸੇ ਨੇ ਜਾਣਾ। ਗਿੱਦੜਬਾਹੇ ਦੇ ਬਹੁਤ ਆਏ ਆ, ਨਾਲ ਜਾਂਦੇ ਰਹੇ ਆ।
ਹੂੰ।
ਮਹਿਸੂਸ ਤਾਂ ਬਹੁਤ ਹੁੰਦਾ ਸੀ, ਫਿਰ ਘਾਟਾ ਵੀ ਬਹੁਤ ਵੱਡਾ ਝੱਲਿਆ ਇਹ। ਚਲੋ ਹਜੇ ਵਾਹਿਗੁਰੂ ਨੇ ਉਹਨੂੰ ਮੋੜ ਕੇ ਦੇਤਾ ਸਾਨੂੰ, ਉਹੀ ਸਿੱਧੂ ਆ ਗਿਆ ਸਾਡਾ। ਕਿਸੇ ਨੇ ਸੁਣਾਈ ਨਹੀਂ ਕੀਤੀ ਜੀ, 2 ਸਾਲ ਹੋ ਗਏ ਵੇਖ ਮੁੱਕੇ ਨੂੰ। ਮੇਰਾ ਭਾਣਜੇ ਨੇ ਕਿਹੜਾ ਥਾਂ ਨਹੀਂ ਛੱਡਿਆ ਉਹਦੀ ਖਾਤਰ, ਪਰ ਕਿਸੇ ਨੇ ਸੁਣੀ ਨਹੀਂ ਗੱਲ। ਤੇ ਅੱਜ ਹੁਣ ਉਹਦੇ ਘਰ ਖੁਸ਼ੀ ਹੋਈ ਹੈ ਤਾਂ ਅੱਜ ਸਾਰਿਆਂ ਨੇ ਘੇਰਾ ਪਾ ਲਿਆ।
ਹੁਣ ਲੱਗਦਾ ਲੋਕ ਰਾਜਨੀਤੀ ਚਮਕਾ ਰਹੇ ਹੈ।
ਹਾਂ ਹਾਂ, ਚਮਕਾ ਰਹੇ ਆ, ਚਮਕਾਉਂਦੇ ਆ ਵੀ ਉਹ ਆਂਹਦੇ ਸਾਨੂੰ ਘਰੇ ਤਾਂ ਜਾ ਵੜਨ ਦੇ, ਅਸੀਂ ਤੁਹਾਨੂੰ ਸਾਰਾ ਦੱਸ ਦਾਂਗੇ ਵੀ ਤੁਸੀਂ ਐਡੀ ਹਸਪਤਾਲ 'ਚ ਆਉਣ ਦੀ ਕੀ ਤੁਹਾਨੂੰ ਸੁਨੇਹੇ ਦੇਣ ਦੀ ਲੋੜ ਹੈ।
ਤੁਸੀਂ ਮਿਲ ਕੇ ਆਏ ਉਹਨਾਂ ਨੂੰ?
ਹਾਂਜੀ, ਗਏ ਸੀ ਮਾਨਸਾ, ਇੱਥੇ ਬਠਿੰਡੇ ਗਏ ਸੀ ਬੱਚਾ ਵੇਖਣ।
ਤੇ ਕਿਵੇਂ ਲੱਗਿਆ ਵੀ ਤੁਹਾਨੂੰ ਬਚਪਨ ਤੁਸੀਂ ਸਿੱਧੂ ਦਾ ਦੇਖਿਆ ਹੈ, ਤੇ ਜਿਹੜਾ ਹੁਣ ਸਿੱਧੂ ਮੰਨ ਲਓ ਉਹਦਾ ਛੋਟਾ ਭਰਾ ਜਿਹੜਾ ਹੁਣ ਪੈਦਾ ਹੋਇਆ ਹੈ, ਤੇ ਉਹਦੇ ਮੁਕਾਬਲੇ ਤੇ ਸਿੱਧੂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ। ਜਮਾਂ ਚਿਹਰਾ ਉਸੇ ਦਾ ਹੀ ਹੈ ਜੀ, ਮੂੰਹ ਸਾਰਾ ਇੱਥੋਂ ਜਮਾਂ ਹੀ ਉਹੀ, ਜਾਣੀ ਇੰਨਾ ਉਹ ਛੋਟਾ ਹੁੰਦਾ ਐਂ ਲੱਗਦਾ ਹੁੰਦਾ ਸੀ, ਉਵੇਂ ਹੀ ਆ ਹੁਣ ਜਮਾਂ ਚਿਹਰਾ।
ਤੁਹਾਨੂੰ ਲੱਗਦਾ ਵੀ ਸਿੱਧੂ ਵਾਂਗੂ ਉਹ ਵੀ ਨਾਮ ਚਮਕਾਊਗਾ ਆਪਦੇ ਮਾਂ ਪਿਓ ਦਾ?
ਉਹ ਵਾਹਿਗੁਰੂ ਆ ਵੇਖੋ ਜੀ।
ਸਾਨੂੰ ਉਮੀਦ ਨਹੀਂ ਸੀ ਵੀ ਏਡੀ ਵੱਡੀ ਮਾਰਕਾ ਮਾਰੂਗਾ ਇਹ। ਉਹ ਘਾਟਾ ਤਾਂ ਪੂਰਾ ਹੀ ਨਹੀਂ ਹੋ ਸਕਦਾ।
ਘਾਟਾ ਤਾਂ ਬਹੁਤ।
ਉਹ ਘਾਟਾ ਨਹੀਂ ਪੂਰਾ ਹੋ ਸਕਦਾ। ਉਹਦਾ ਤਾਂ ਘਾਟਾ ਨਹੀਂ ਪੂਰਾ ਹੋ ਸਕਦਾ। ਅਤੇ ਵੀ ਠੀਕ ਹੈ, ਉਹਨਾਂ ਦਾ ਵੰਸ਼ ਚੱਲ ਪਿਆ। ਹਾਂਜੀ।